ਇਹ ਜਿਹੜਾ ਇਹ ਸਟੇਜ ਹੈ, ਇਹ ਚ ਅਨਾਜ ਵੀ ਮਤਲਬ ਪੂਰਾ ਫੁੱਲ ਰਹਿੰਦਾ ਤੇ ਪਸ਼ੂ ਨੂੰ ਪ੍ਰੋਬਲਮ ਹੀ ਨਹੀਂ ਕੋਈ ਆਉਂਦੀ। ਆਹ ਦੇਖੋ, ਫੰਗਸ ਪੈ ਰਹੀ ਹੈ ਨਾ, ਆਹ ਚਿੱਟੀ ਜੀ, ਹਨਾ? ਦੇਖੋ, ਇਹ ਥਰਡ ਦੇਖੋ, ਥੋੜਾ ਮੋਟਾ ਦੁੱਧ ਹੈ ਇਹ ਚ, ਬਾਕੀ ਪੇਸਟ ਬਣਿਆ ਹੋਇਆ ਪੂਰਾ। ਘੱਟੋ ਘੱਟ 90 ਕੁ ਦਿਨ ਦੀ ਮਤਲਬ ਵੀ ਹੋਣੀ ਚਾਹੀਦੀ ਹੈ ਮੱਕੀ, ਫਿਰ ਸਹੀ ਸਟੇਜ ਬਣਦੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਆਪਾਂ ਅੱਜ ਪਹੁੰਚੇ ਹੋਏ ਹਾਂ ਬਾਈ ਅਵਤਾਰ ਕੋਲੇ ਜੀ, ਤੇ ਬਾਈ ਪਾ ਰਿਹਾ ਅੱਜ ਮੱਕੀ ਦਾ ਅਚਾਰ। ਤੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਵੀ ਮੱਕੀ ਦਾ ਅਚਾਰ ਆ ਜਿਹੜਾ ਉਹ ਕਿਹੜੀ ਸਟੇਜ ਤੇ ਪਾਉਣਾ ਚਾਹੀਦਾ, ਮੱਕੀ ਆ ਜਿਹੜੀ ਉਹ ਕਿਸ ਤਰੀਕੇ ਦੀ ਹੋਣੀ ਚਾਹੀਦੀ ਆ, ਉਹਦੀ ਉਚਾਈ ਆ ਜਿਹੜੀ ਉਹ ਕਿੰਨੀ ਹੋਣੀ ਚਾਹੀਦੀ ਆ ਕਟਾਈ ਵੇਲੇ, ਤੇ ਬਾਕੀ ਸਾਰੀ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਜੀ ਫਤਿਹ।
ਬਾਈ ਅੱਜ ਫਿਰ ਕਰਤਾ ਸ਼ੁਰੂ ਕੰਮ?
ਹਾਂਜੀ, ਕਰਨੀ ਪੈਣਾ ਸੀਗਾ ਜੀ।
ਕਿੰਨੇ ਕਿੱਲਿਆਂ ਦਾ ਅਚਾਰ ਪਾ ਰਹੇ ਹੋ?
9.5 ਕਿੱਲਿਆਂ ਦਾ ਜੀ।
9.5 ਕਿੱਲਿਆਂ ਦਾ।
ਜੀ।
ਠੀਕ ਹੈ, ਤੇ ਕਿੰਨੇ ਕੁ ਫਿਰ ਗਾਵਾਂ ਕਰਨੀਆਂ ਇਸ ਵਾਰ?
ਪਸ਼ੂ ਬਸ ਐਤਕੀ 20 ਕੁ ਰੱਖਾਂਗੇ ਜੀ।
20 ਕੁ।
ਹਾਂਜੀ।
ਠੀਕ ਹੈ, ਤੇ ਬਾਈ ਕਿਹੜੀ ਮਸ਼ੀਨ ਆਪਣੇ ਕੋਲੇ ਹੁਣ ਅਚਾਰ ਪਾਉਣ ਵਾਲੀ ਹੈ?
ਮਸ਼ੀਨ ਚਾਰ ਰੋੜਿਆਂ ਵਾਲੀ ਜਿਹੜੀ।
ਠੀਕ ਹੈ।
ਹਾਂਜੀ।
ਤੇ ਬਾਈ ਆਪਾਂ ਸਟੇਜ ਦੀ ਗੱਲ ਕਰ ਲਈਏ ਹਨਾ, ਤੁਸੀਂ ਜਮਾਂ ਸਟੇਜ ਚੈੱਕ ਕਰਕੇ ਫੇਰ ਹੀ ਸ਼ੁਰੂ ਕੀਤਾ ਹੋਣਾਗਾ।
ਹਾਂਜੀ ਹਾਂਜੀ।
ਤੇ ਕਿਹੜੀ ਸਟੇਜ ਹੋਣੀ ਚਾਹੀਦੀ ਹੈ ਜਿਹੜੀ ਸਹੀ ਆ ਮੱਕੀ ਦੀ?
ਸਟੇਜ ਮੱਕੀ ਘੱਟੋ ਘੱਟ 90 ਦਿਨ ਦੀ ਹੋਣੀ ਚਾਹੀਦੀ ਹੈ ਜੀ।
ਠੀਕ ਹੈ।
ਤੇ ਜਿਹੜਾ ਦਾਣਾ ਹੈ ਉਹ ਮਤਲਬ ਵੀ
ਆਹ ਦੇਖੋ ਜੀ, ਆਹ ਛੱਲੀ ਹੋ ਗਈ।
ਹਾਂ।
ਆਹ ਦੇਖੋ, ਆਹ ਸਟੇਜ ਹੋਣੀ ਚਾਹੀਦੀ ਹੈ ਬਾਈ। ਅੱਛਾ, ਇਹਨੂੰ ਪਤਾ ਐਵੇਂ ਲੱਗਦਾਗਾ ਤੋੜ ਕੇ।
ਹਾਂ, ਤੋੜ।
ਹਾਂ, ਠੀਕ ਹੈ।
ਇਧਰੋਂ ਇਹਨੂੰ ਕਰ ਲਓ ਤੋੜ ਕੇ, ਇਹ 'ਚ ਦੇਖੋ, ਦੇਖ ਥੋੜਾ ਮੋਟਾ ਦੁੱਧ ਹੈ ਇਹ 'ਚ, ਬਾਕੀ ਪੇਸਟ ਬਣਿਆ ਹੋਇਆ ਪੂਰਾ।
ਠੀਕ ਹੈ ਜੀ।
ਜਿਹੜੀ ਇਹ ਪੇਸਟ ਹੈ ਨਾ, ਇਹ ਮੇਨ ਚੀਜ਼ ਹੈ।
ਇਹ ਮੇਨ ਚੀਜ਼ ਹੈ ਜੀ।
ਹਾਂ, ਜਿਹੜਾ ਕੱਲਾ ਆਪਾਂ ਦੁੱਧ ਦਾਣਾ ਪਾ ਦਿੰਦੇ ਆ, ਉਹ ਸਹੀ ਨਹੀਂ ਹੁੰਦਾ, ਹਾਂਜੀ
ਹਾਂ, ਉਹ ਸਹੀ ਸਟੇਜ ਨਹੀਂ ਹੈਗੀ ਜੀ। ਦਾਣੇ ਦੇ ਉੱਪਰੋਂ ਹੁੰਦੀ ਹੈ ਜੀ, ਉਹ ਪੇਸਟ ਹੋਣਾ ਚਾਹੀਦਾ।
ਹਾਂਜੀ, ਹਾਂਜੀ
ਠੀਕ ਆ, ਥੋੜਾ ਜਿਵੇਂ ਆਪਾਂ ਕਹਦੇ ਪਾਊਡਰ ਟਾਈਪ ਹੋਣਾ ਚਾਹੀਦਾ ਹੈਗਾ।
ਹਾਂਜੀ ਹਾਂਜੀ।
ਠੀਕ ਹੈ।
ਇਹ ਜਿਹੜੇ ਫੋਰਨ ਕੰਟਰੀ ਵਾਲੇ ਹੁੰਦੇ ਆ ਨਾ, ਉਹ ਜਿਹੜਾ ਆਹ ਦਾਣਾ ਜਦੋਂ ਅੰਦਰ ਨੂੰ ਮੁੜਨਾ ਸ਼ੁਰੂ ਹੋ ਜਾਂਦਾ ਉੱਪਰੋਂ, ਆਹ ਥੋੜਾ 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 ਜਿਹਾ ਮੁੜਿਆ ਨਾ, ਇਹ ਪੂਰਾ ਮੁੜਨਾ ਅੰਦਰ ਨੂੰ ਸ਼ੁਰੂ ਹੋ ਜਾਂਦਾ।
ਹਾਂ ਹਾਂ ਹਾਂ, ਅੱਛਾ।
ਇਹਦਾ ਮਤਲਬ ਹੁੰਦਾ ਵਿੱਚੋਂ ਪਾਣੀ ਖਤਮ ਹੋ ਗਿਆ ਬਿਲਕੁਲ। ਉਹ ਸਟੇਜ ਤੇ ਜਾ ਕੇ ਉਹ ਮੱਕੀ ਪਾਉਂਦੇ ਆ ਜਿਹੜੇ ਫੋਰਨ ਕੰਟਰੀ ਵਾਲੇ ਹੁੰਦੇ ਆ।
ਫੋਰਨ ਕੰਟਰੀ ਵਾਲੇ।
ਆਪਾਂ ਪਾਉਂਦੇ ਆ ਕਿਉਂਕਿ ਆਪਾਂ ਝੋਨਾ ਲਾਉਣ ਦੀ ਵੀ ਆਪਾਂ ਨੂੰ ਕਾਹਲੀ ਹੁੰਦੀ ਆ ਅੱਗੇ, ਪਰ ਘੱਟੋ ਘੱਟ 90 ਕੁ ਦਿਨ ਦੀ ਮਤਲਬ ਵੀ ਹੋਣੀ ਚਾਹੀਦੀ ਹੈ ਮੱਕੀ, ਫਿਰ ਸਹੀ ਸਟੇਜ ਬਣਦੀ ਹੈ ਜੀ।
ਹਾਂ, ਠੀਕ ਹੈ। ਫੇਰ ਬਣਦੀ ਹੈ। ਠੀਕ ਹੈ, ਤੇ ਜਿਹੜੀ ਮੱਕੀ ਮਤਲਬ ਆਪਾਂ ਕਿੰਨੀ ਉਚਾਈ ਤੇ ਕੱਟਣੀ ਚਾਹੀਦੀ ਹੈ?
ਉਚਾਈ ਘੱਟੋ ਘੱਟ 8 ਇੰਚ ਹੋਣੀ ਚਾਹੀਦੀ ਹੈ ਜੀ।
8 ਇੰਚ। ਇਹਦਾ ਕੀ ਕਾਰਨ ਹੈ ਜੀ?
ਹਾਂ, ਕਿਉਂਕਿ ਜਿਹੜੀ ਇਹ ਕਾਰਨ ਇਹ ਹੈ ਜੀ, ਇਹ ਥੱਲੇ ਨਾ ਮਤਲਬ ਵੀ ਆਹ ਪੇਡਾ ਹੁੰਦਾ, ਆਹ ਦੇਖੋ ਫੰਗਸ ਪੈ ਰਹੀ ਹੈ ਨਾ, ਆਹ ਚਿੱਟੀ ਜੀ, ਹਨਾ, ਇਹ ਥੱਲੇ ਪਾਸੇ ਫੰਗਸ ਪੈ ਜਾਂਦੀ ਹੈ ਥੋੜਾ ਜਿਹਾ, ਮਤਲਬ ਵੀ ਕਿਉਂ ਥੱਲੋਂ ਭੜਤਾ ਜ਼ਿਆਦਾ ਹੁੰਦਾ, ਉੱਪਰੋਂ ਗਰਮੈਸ਼ ਹੋ ਜਾਂਦੀ ਹੈ ਮੱਕੀ ਨੂੰ, ਤਾਂ ਉਹਦੇ ਕਰਕੇ ਥੱਲੇ ਥੱਲੇ ਮਤਲਬ ਫੰਗਸ ਹੋ ਜਾਂਦੀ ਆ, ਉਹਦੀ ਲੱਗ ਜਾਂਦੀ ਹੈ ਯਾਨੀ ਕਿ ਤਣੇ ਨੂੰ।
ਠੀਕ ਹੈ। ਨਾਲੇ ਠੀਕ ਹੈ।
ਉਹ ਪਸ਼ੂਆਂ ਵਾਸਤੇ ਬਹੁਤ ਜ਼ਿਆਦਾ ਮਾੜੀ ਹੁੰਦੀ ਹੈ।
ਉਹਦੇ ਕਰਕੇ ਆਪਾਂ ਨੂੰ ਉਚਾਈ ਤੇ ਵੱਢਣੀ ਚਾਹੀਦੀ ਹੈ।
ਹਾਂ, ਉਹਦੇ ਕਰਕੇ ਹਾਂ, ਮਸਟੈਟਸ ਵੀ ਉਹਦੇ ਕਰਕੇ ਹੁੰਦੀ ਆ।
ਤੇ ਇੱਕ ਮਤਲਬ ਵੀ ਜਿਹੜੀ ਮਿੱਟੀ ਚੱਕੀ ਜਾਂਦੀ ਹੈ ਨਾਲ, ਜੇ ਨੀਵੀਂ ਲਾਉਂਦੇ ਆ, ਤਾਂ ਉਹ ਮਿੱਟੀ 'ਚ ਮਤਲਬ ਨਾਲ ਦੀ ਨਾਲ ਕੀੜੇ ਪੈਣੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ।
ਹਾਂ, ਇਹ ਚੀਜ਼ ਹੈ।
ਇਹ ਕਾਰਨ ਆ ਵੀ 8-9 ਇੰਚ ਦੀ ਉਚਾਈ ਹੋਣੀ ਚਾਹੀਦੀ ਹੈ, ਮੱਕੀ ਦੀ ਸਟੇਜ ਇਹ ਹੋਣੀ ਚਾਹੀਦੀ ਹੈ।
ਹਾਂਜੀ।
ਠੀਕ ਹੈ।
ਬਾਕੀ ਤੁਹਾਨੂੰ ਦਿਖਾ ਦਿੰਦੇ ਆਪਾਂ ਮਤਲਬ ਗ੍ਰਾਈਂਡ ਕਿਹੜੇ ਹਿਸਾਬ ਨਾਲ ਕਰਦੇ ਆ।
ਠੀਕ ਹੈ। ਆਹ ਸਟੇਜ ਹੋਣੀ ਚਾਹੀਦੀ ਹੈ ਜੀ, ਮਤਲਬ ਇਸ ਤਰੀਕੇ ਦਾ ਗ੍ਰਾਈਂਡ ਕਰਦੀ ਹੈ।
ਆਹ ਦੇਖੋ, ਆਹ ਦਾਣਾ ਕ੍ਰੈਸ਼ ਹੋ ਰਿਹਾ ਨਾ ਚੰਗੀ ਤਰ੍ਹਾਂ। ਆਹ ਦਾਣਾ ਵਿੱਚੋਂ ਕ੍ਰੈਸ਼ ਆ ਸਾਰਾ ਪਿੱਛੋਂ। ਆਹ ਦੇਖੋ, ਵਿੱਚੋਂ ਕ੍ਰੈਸ਼ ਆ ਸਾਰਾ। ਤੇ ਆਹ ਸਾਰਾ ਵਿੱਚ ਕ੍ਰੈਸ਼ ਆ ਦਾਣਾ। ਆਹ ਦੇਖੋ, ਆਹ ਵੀ ਕ੍ਰੈਸ਼ ਪਿਆ ਵਿੱਚ ਹੋਇਆ।
ਮਤਲਬ ਇਦਾਂ ਹੋਣਾ ਚਾਹੀਦਾ ਜੀ।
ਹਾਂ, ਇਹ ਸਟੇਜ ਹੋਣੀ ਚਾਹੀਦੀ ਹੈ ਘੱਟੋ ਘੱਟ।
ਤੁਸੀਂ ਚੈੱਕ ਕਰਨਾ।
ਜਿਹੜਾ ਹੁਣ ਤੁਸੀਂ ਉਹ ਦੁੱਧ ਦੇ ਦਾਣੇ ਵਾਲਾ ਪਾ ਦਿੰਦੇ ਹੋ, ਉਹ ਤਾਂ ਰਹਿੰਦੀ ਕੁਛ ਨਹੀਂਗਾ, ਉਹ ਦਾਣਾ ਵੀ ਨਹੀਂ ਦਿਖਦਾ ਕੁਛ। ਉਹ ਮਤਲਬ ਜਿਹੜਾ ਦੁੱਧ ਹੁੰਦਾ ਉਹ ਜਦੋਂ ਆਪਾਂ ਲਤਰਾ ਕਰਦੇ ਆ, ਉਹ ਪਾਣੀ ਬਣ ਜਾਂਦਾ, ਪਾਣੀ ਵਗ ਜਾਂਦਾ ਧਰਤੀ ਦੇ ਥੱਲੇ। ਠੀਕ ਹੈ, ਉਹ ਜਿਹਾ ਕੁਛ ਵੀ ਨਹੀਂ ਰਹਿੰਦਾ ਮੱਕੀ ਦਾ ਤਾਂ, ਮਤਲਬ ਜਿਹੜੇ ਦਾਣੇ ਹੁੰਦੇ ਆ, ਅਨਾਜ ਤਾਂ ਉਹਦੇ ਵਿੱਚ ਰਹਿੰਦਾ ਨਹੀਂਗਾ ਦੁੱਧ ਦੇ ਦਾਣਿਆਂ 'ਚ। ਇਹ ਜਿਹੜਾ ਇਹ ਸਟੇਜ ਹੈ, ਇਹ 'ਚ ਅਨਾਜ ਵੀ ਮਤਲਬ ਪੂਰਾ ਫੁੱਲ ਰਹਿੰਦਾ ਤੇ ਪਸ਼ੂ ਨੂੰ ਪ੍ਰੋਬਲਮ ਹੀ ਨਹੀਂ ਕੋਈ ਆਉਂਦੀ।
ਠੀਕ ਹੈ।
ਹਾਂਜੀ।
ਲੈ ਵੀ ਦੋਸਤੋ, ਇਹ ਜਾਣਕਾਰੀ ਸੀਗੀ ਕੁਛ, ਤੇ ਜਿਹੜੇ ਵੀ ਵੀਰ ਭਰਾ ਅਚਾਰ ਪਾ ਰਹੇ ਆ ਇਸ ਵਾਰ, ਤੇ ਤੁਸੀਂ ਵੀਡੀਓ ਦੇਖਿਓ, ਸ਼ੇਅਰ ਕਰਿਓ ਵੀ ਇਸ ਤਰੀਕੇ ਨਾਲ ਤੁਸੀਂ ਅਚਾਰ ਪਾਉਣਾ, ਵੀ ਜੇਕਰ ਤੁਸੀਂ ਗਲਤ ਤਰੀਕੇ ਨਾਲ ਅਚਾਰ ਪਾਓਗੇ ਤੇ ਫਿਰ ਐਂਡ ਤੇ ਆ ਕੇ ਤੁਸੀਂ ਨਿੰਦੋਗੇ ਵੀ ਅਚਾਰ ਮਾੜਾ।
ਹਾਂ, ਫਿਰ ਕਹਿੰਦੇ ਜੀ ਅਚਾਰ ਮਾੜਾ ਪਸ਼ੂ ਜਾਂ ਇਦਾਂ, ਉਹ ਕਿਸੇ ਪਿੱਛੇ ਲੱਗ ਕੇ ਵੀ ਕਦੇ ਨਾ ਚੱਲੋ। ਆਪਦੇ ਦਿਮਾਗ ਤੋਂ ਕੰਮ ਲਓ। ਅਚਾਰ ਜਦੋਂ ਤੁਹਾਡਾ ਸਹੀ ਸਟੇਜ ਤੇ ਪੈ ਗਿਆ, ਸਹੀ ਪੈ ਗਿਆ, ਲਤਰਾਈ ਉਹਦੀ ਸਹੀ ਹੋ ਗਈ, ਤੁਹਾਡੇ ਪਸ਼ੂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ।
ਅਚਾਰ 'ਚ ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ ਅਚਾਰ ਦੇ ਵਿੱਚ।
ਠੀਕ ਹੈ। ਲੈ ਵੀ ਦੋਸਤੋ, ਕਈ ਵਾਰੀ ਕਹਿ ਦਿੰਦੇ ਨਾ ਵੀ ਅਚਾਰ ਨੇ ਸਾਡੇ ਪਸ਼ੂ ਖਰਾਬ ਕਰਤੇ, ਐਂ ਹੋ ਗਿਆ, ਉਹ ਹੋ ਗਿਆ। ਉਹਦਾ ਕਾਰਨ ਮੇਨ ਇਹ ਹੈ ਕਿ ਤੁਹਾਡੀ ਸਹੀ ਤਰੀਕੇ ਨਾਲ ਅਚਾਰ ਆ ਜਿਹੜਾ ਉਹ ਨਹੀਂ ਪਿਆ ਹੋਇਆ। ਜੇਕਰ ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ ਵੀ ਜੇ ਇਸ ਤਰੀਕੇ ਨਾਲ ਅਚਾਰ ਤੁਸੀਂ ਪਾਉਣੇ ਹੋ, ਮੱਕੀ ਦੀ ਸਟੇਜ ਇਦਾਂ ਹੋਣੀ ਚਾਹੀਦੀ ਹੈ, ਦਾਣਾ ਕ੍ਰੈਸ਼ ਇਦਾਂ ਹੋਣਾ ਚਾਹੀਦਾ ਹੈਗਾ, ਤਾਂ ਤੁਹਾਡੇ ਪਸ਼ੂਆਂ ਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਉਂਦੀ।
ਜੀ।
ਤੇ ਇਹ ਮੈਂ ਕਹਿੰਦਾ ਰੀੜ੍ਹ ਦੀ ਹੱਡੀ ਹੈ ਜੀ।
ਬਿਲਕੁਲ, ਤਿੰਨ ਚੀਜ਼ਾਂ ਹੀ ਮੇਨ। ਇੱਕ ਤਾਂ ਤੁਸੀਂ ਲਾ ਲਓ ਵੀ ਅਚਾਰ ਹੋ ਗਿਆ, silage, ਦੂਸਰਾ ਫੀਡ ਹੋ ਗਈ, ਤੀਸਰਾ ਮੈਨੇਜਮੈਂਟ।
ਮੈਨੇਜਮੈਂਟ ਹੋ ਗਈ।
ਹਾਂ।
ਆ ਦੇਖ ਲਓ ਦੋਸਤੋ ਤੁਸੀਂ, ਕਰਚੇ ਬਾਈ ਨੇ ਸਾਰੇ ਇਦਾਂ ਵੱਢੇ ਹੋਏ ਆ ਕਿ ਥੋੜੀ ਉਚਾਈ ਰੱਖੀ ਹੋਈ ਆ, ਹਨਾ, ਕਿਉਂਕਿ ਇਹ ਆ ਕਿ ਜੇਕਰ ਤੁਸੀਂ ਨੀਵਾਂ ਵੱਢੋਗੇ, ਮਿੱਟੀ ਵੀ ਆਊਗੀ ਤੇ ਥੱਲੇ ਫੰਗਸ ਵੀ ਆਊ, ਤਾਂ ਉਹਦੇ ਨਾਲ ਵੀ ਜਿਹੜਾ ਆਪਣਾ ਅਚਾਰ ਆ ਉਹ ਖਰਾਬ ਹੋਊਗਾ। ਸੋ ਇਹ ਜਾਣਕਾਰੀ ਸੀਗੀ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀਡੀਓ ਨੂੰ। ਧੰਨਵਾਦ ਬਾਈ, ਗਰਮੀ ਬਹੁਤ ਆ ਵੈਸੇ।
ਓਕੇ, ਧੰਨਵਾਦ ਜੀ, ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਸ਼ੁਕਰੀਆ।
ਹਾਂ।